ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦਿਨ ਹੋ ਗਿਆ ਆ ਗਿਆਰਾਂ ਤਰੀਕ, ਨੌਵਾਂ ਮਹੀਨਾ, ਤੇ Melbourn ਚ ਘੁੰਮਦੇ ਪਏ ਆਪਾਂ। ਤੇ ਬਾਈ ਉਹਨਾਂ ਦੇ ਆਏ ਸੀਗੇ ਘਰੇ ਆਪਾਂ ਕੱਲ ਇੱਥੇ ਦੁਪਹਿਰੇ। Melbourn ਸਾਊਥ ਵਿੱਚ ਆਏ ਆ। ਆ ਇੱਥੇ ਬਾਹਰਲੇ ਪਾਸੇ ਦਾ ਦ੍ਰਿਸ਼ ਆ, ਸਫੈਦੇ ਘਰਾਂ ਦੇ ਮੋਹਰੇ ਖੜੇ ਆ ਵੱਡੇ ਵੱਡੇ। ਬਾਈ ਹੁਣੀ ਹੈਗੇ ਆਪਣੇ ਪਿੰਡ ਤੋਂ, ਬਜੀਤ ਤੋਂ। ਤੇ ਆਹ ਭਾਈ ਉਹਨਾਂ ਦੇ ਬੱਚੇ ਆ ਛੋਟੇ ਜੇ ਵਿਚਾਰੇ ਪਿਆਰੇ ਜੇ। ਚੱਲੇ ਇਹਨਾਂ ਨੂੰ ਸਕੂਲੇ ਛੱਡਣ, ਹੁਣ ਸਕੂਲੇ ਛੱਡ ਕੇ ਆ ਗਏ, ਫੇਰ ਜਾਂਦੇ ਆ ਕਿਤੇ। ਅੱਜ ਆਪਾਂ ਅੱਧਾ ਦਿਨ ਇੱਥੇ ਰਹਿਣਾ ਆ, ਹਾਫ ਡੇ ਇਹਨਾਂ ਲਈ ਆ। ਕੱਲ ਆਏ ਸੀ ਉਦਾਂ ਵੈਸੇ ਆਪਾਂ ਸ਼ਾਮੀ ਜੇ, ਹਨੇਰਾ ਹੋ ਗਿਆ ਸੀ। ਤੇ ਇੱਧਰਲੇ ਪਾਸੇ ਜਾ ਕੇ ਮੀਂਹ ਮੂੰਹ ਹੈਗਾ, ਇੱਧਰਲੇ ਪਾਸੇ ਪੈ ਜਾਂਦਾ ਆ, ਠੰਡਾ ਹੋਇਆ ਵਾ ਮੌਸਮ। ਇੱਥੇ ਤੇ ਠੰਡ ਬਹੁਤ ਜ਼ਿਆਦਾ ਦੂਜੀ ਆ, ਸਟਰੋਂਗ ਬਹੁਤ ਜ਼ਿਆਦਾ, ਠ- ਇੰਨੀ ਸਟਰੋਂਗ ਆ ਨਾ ਠੰਡ ਆ, ਕਾਠਮੰਡੂ ਦੇ ਵਿੱਚ ਵੀ ਠੰਡ ਲੱਗਦੀ ਪਈ ਆ।
ਇੱਥੇ ਵੈਸੇ ਮੈਂ ਅੱਛੀ ਲੱਗਦੀ ਮੈਨੂੰ, ਅੱਜ ਸਹੀ ਹੈ।
ਗੱਡੀ 'ਚ ਚੱਲੇ ਛੱਡਣ ਬਾਈ? ਅੱਛਾ, ਗੱਡੀ 'ਚ ਬਿਠਾ ਦੇਣਾ ਉਹਨੂੰ। ਚਲੋ ਜੀ, ਬਰੁਕਫੀਲਡ ਦੇ ਵਿੱਚ ਪਏ ਆ, ਘੁੰਮਦੇ ਆਪਾਂ। ਘਰ ਬੜੇ ਸੋਹਣੇ ਆ ਵਾਲੇ ਇਲਾਕੇ ਦੇ, Melbourn ਬਰੁਕਫੀਲਡ।
ਠੀਕ ਹੈ ਜੀ, ਓਕੇ, ਠੀਕ ਹੈ।
ਚੰਗਾ ਵੀ ਪੁੱਤਰਾ, ਮਿਲਦੇ ਫਿਰ। ਅੱਛਾ, ਨਾਲ ਜਾਣਾ। ਚੰਗਾ ਪੁੱਤ ਫਿਰ, ਓਕੇ ਬਾਏ, ਟੇਕ ਕੇਅਰ।
ਚੰਗਾ ਜੀ। ਹੋਰ।
ਗਾਣੇ
In one hundred meters, at
ਵਗੈਰਾ ਮੈਨੂੰ ਲੱਗਦਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਦਾ ਨਵੀਂ ਸਵੇਰ ਦਾ ਦਿਨ ਸ਼ੁਰੂਆਤ ਹੋ ਗਈ ਆਪਣੀ Melbourn ਦੇ ਵਿੱਚ, ਤੀਜਾ ਦਿਨ ਵਾ। ਤੇ ਹੁਣ ਆਪਾਂ ਇੱਥੇ ਦੇ ਰੈਂਡਮ ਘੁੰਮਾਂਗੇ ਅੱਜ, ਤੇ ਸ਼ਾਮ ਨੂੰ ਸਾਡਾ ਹੈਗਾ ਆ ਇੱਥੇ ਦੀ Melbourn ਦੀ ਸਿਟੀ ਦਾ ਗੇੜਾ, ਜਿੱਥੇ ਤਰਸੇਮ ਜੱਸਰ ਹੁਣੀ ਲਾਸਟ ਟਾਈਮ ਆਏ ਸੀਗੇ ਤੇ ਉਹਨਾਂ ਦਾ ਜਿਹੜਾ ਸ਼ੋਅ ਸੀਗਾ ਪੂਰਾ ਸੋਲਡ ਆਊਟ ਹੋ ਗਿਆ ਸੀਗਾ। ਤੇ ਉਸੇ ਤਰ੍ਹਾਂ ਆਪਾਂ ਵੀ ਘੁੰਮਾਂਗੇ ਫਿਰਾਂਗੇ ਸਿਟੀ ਦੇ ਵਿੱਚ, ਸ਼ਾਮ ਨੂੰ ਜਾਵਾਂਗੇ। ਬਟ ਹੁਣ ਥੋੜਾ ਰੈਂਡਮ ਘੁੰਮ ਕੇ ਤੇ ਥੋੜਾ ਝਾਕਾ ਲੈਂਦੇ ਆ ਬਾਹਰਲੀ ਗਲੀਆਂ ਦਾ ਜਾ ਕੇ, ਕੀ ਹਿਸਾਬ ਕਿਤਾਬ ਆ। ਤੇ ਆਪਣੇ ਸੱਜਣ ਮਿੱਤਰ ਹੈਗੇ ਇੱਕ ਦੋ ਕੁ ਇੱਥੇ, ਤੇ ਉਹਨਾਂ ਦੇ ਨਾਲ ਅੱਜ ਆਪਾਂ ਥੋੜਾ ਉਹਨਾਂ ਨੂੰ ਵੀ ਮਿਲਾਂਗੇ, ਕਿਉਂਕਿ ਆਪਣੀ ਕੱਲ ਦੀ ਹੈਗੀ ਆ ਵਾਪਸੀ, ਕੱਲ ਰਾਤ ਦੀ ਵਾਪਸੀ ਆ ਸਾਡੀ। ਤੇ ਵੀਡੀਓ ਦੇ ਨਾਲ ਜੁੜੇ ਰਹੋ, ਤੇ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ। ਆਜੋ ਫਿਰ ਤੁਹਾਨੂੰ ਲੈ ਕੇ ਜਾਂਦੇ ਆ Melbourn ਦਾ ਗੇੜਾ ਲਵਾਉਣ। ਲਓ ਜੀ, ਗੱਡੀ ਆਪਣੇ ਮਿੱਤਰ ਪਿਆਰੇ ਸੀਗੇ ਇੱਕ, ਉਹਨਾਂ ਨੇ ਸਾਨੂੰ ਦੇ ਦਿੱਤੀ ਸੀ ਗੱਡੀ ਦੋ ਦਿਨ ਵਾਸਤੇ ਘੁੰਮਣ ਵਾਸਤੇ। ਤੇ ਗੱਡੀ 'ਚ ਬਹਿੰਦੇ ਆ ਹੁਣ, ਆਏ ਲੱਗ ਜਾਣਾ ਸੀ ਮੇਰੇ।
ਤੇ ਆਹ ਸਾਡਾ ਜਿਹੜਾ ਅਪਾਰਟਮੈਂਟ ਲਿਆ ਹੋਇਆ ਅਸੀਂ, ਤੇ ਇਹਦੇ ਵਿੱਚ ਪਾਰਕਿੰਗ ਸਾਨੂੰ ਮਿਲ ਗਈ ਸੀਗੀ ਤੇ ਇਹ 'ਚ ਗੱਡੀ ਲੱਪਾ ਲਾ ਲਈ ਸੀਗੀ। ਹੰਡਾਈ ਦੀ ਗੱਡੀ ਆ। ਆਜੋ ਬੈਠੀਏ ਫਿਰ। ਚੜ੍ਹਦੀ ਕਲਾ।
ਹਾਂਜੀ ਹਾਂਜੀ, ਕਦੋਂ ਆਉਣਾ ਵਾਪਸ?
ਵਾਪਸ ਭਾਜੀ ਕੱਲ ਦੀ ਆ ਸਾਡੀ ਫਲਾਈਟ, ਕੱਲ ਰਾਤ ਦੀ ਆ ਇਹ। ਕੱਲ ਅੱਜ ਦਾ ਦਿਨ ਵੀ Melbourn ਹੀ ਆ, ਕੱਲ ਦਾ ਦਿਨ ਵੀ Melbourn ਆ।
ਆ ਪਈ ਹੈ ਇੱਥੇ ਜੇ ਟ੍ਰੇਨ ਦੇ ਪੈਸੇਂਜਰ ਚੜ੍ਹ ਰਹੇ ਆ, ਤਾਂ ਨੂੰ ਰੁਕਣਾ ਪੈਣਾ।
ਹਾਂ ਹਾਂ, Melbourn ਭਾਜੀ Melbourn ਹੀ ਆ। ਤਰਸੇਮ ਜੱਸਰ ਲੈ ਜੀ, ਆਸਟ੍ਰੇਲੀਆ ਆਸਟ੍ਰੇਲੀਆ 'ਚ ਘੁੰਮ ਰਹੇ Melbourn 'ਚ। ਕਾਫੀ ਪੀਣ ਦਾ ਇਰਾਦਾ ਜਿਹਾ ਬਣਿਆ ਸੀ, ਕਾਫੀ ਆਏ ਸੀ ਪੰਪ ਤੇ ਪੀਣ, ਕਾਫੀ ਬਣ ਗਈ ਆ। ਸਮਾਲ ਹੈਗਾ ਪ੍ਰਾਈਸ ਦੋ ਡਾਲਰ, ਰੈਗੂਲਰ ਤਿੰਨ ਤੇ ਲਾਰਜ ਚਾਰ, ਤੇ ਮਿੱਠਾ ਵਗੈਰਾ ਤੁਸੀਂ ਆਪਣੇ ਹਿਸਾਬ ਨਾਲ ਪੀ ਲਓ। ਅਲੱਗ-ਅਲੱਗ ਤਰ੍ਹਾਂ ਦੀਆਂ ਕਾਫੀਆਂ ਮਿਲ ਜਾਂਦੀਆਂ ਪੰਪਾਂ ਤੇ।
ਕਹਿੰਦਾ ਇਹ ਇਹਨਾਂ ਦਾ ਇੱਕ ਤਰ੍ਹਾਂ ਦਾ ਮੋਟਿਵ ਆ।
Melbourn ਦੇ ਵੈਸਟ ਏਰੀਆ 'ਚ ਘੁੰਮਦੇ ਪਏ ਆਪਾਂ, ਕਲੇਡ, ਸੌਰੀ, Melbourn ਦੇ Melbourn ਦੇ ਨਾਰਥ ਏਰੀਆ 'ਚ ਘੁੰਮਦੇ ਪਏ ਆ। ਕਲੇਡ ਨਾਰਥ, ਜਿਹੜਾ ਕਲੇਡ ਏਰੀਆ, ਉਹਦੇ ਨਾਰਥ ਪਾਰਟ 'ਚ ਆਏ ਆ ਤੇ ਇੱਥੇ ਘਰਾਂ ਘਰਾਂ ਦਾ ਜਾਇਜ਼ਾ ਲੈਣ ਆਏ ਆ ਕਿ ਘਰ ਵਗੈਰਾ, ਸਕੂਲ ਵਗੈਰਾ, ਜੇ ਕਿਸੇ ਨੇ ਇੱਧਰ ਮੂਵ ਵਗੈਰਾ ਹੋਣਾ ਹੈ ਤਾਂ ਕਿੱਦਾਂ ਹੋ ਸਕਦਾ ਹੈ, ਕੀ ਇੱਥੇ ਫੈਸਿਲਿਟੀ ਹੈਗੀ ਆ ਬੱਚਿਆਂ ਲਈ ਤੇ ਘਰਾਂ ਦੀ ਕੀ ਔਸਤ ਰਹਿਣ ਵਾਸਤੇ ਤੇ ਜੌਬਸ ਵਗੈਰਾ ਕਿਹੜੀਆਂ ਇੱਥੇ ਹੈਗੀਆਂ। ਤੇ ਆ ਇੱਥੇ ਇੱਕ ਸਮਰਫੋਲਡ ਸੇਲਸ ਇਨਫੋਰਮੇਸ਼ਨ ਸੈਂਟਰ ਸੀਗਾ ਤੇ ਇਹਨਾਂ ਨੂੰ ਪੁੱਛ ਕੇ ਆਨੇ ਆ। ਤੇ ਆਹ ਏਰੀਆ ਕਾਫੀ ਡਿਵੈਲਪਮੈਂਟ ਹੋ ਰਿਹਾ ਤੇ ਪੁੱਛ ਕੇ ਫਿਰ ਤੁਹਾਨੂੰ ਦੱਸਦੇ ਆ ਕਿ ਕੀ ਕੀ ਆਪਾਂ ਕਰ ਸਕਦੇ ਆ ਇੱਥੇ। ਬਾਕੀ ਰਹਿਣ ਨੂੰ ਕਾਫੀ ਖੁੱਲਾ ਆ, ਜਿੱਦਾਂ ਆਪਣੇ ਉੱਥੇ ਨਿਊਜ਼ੀਲੈਂਡ ਕਰਾਕਾ ਏਰੀਆ ਪੈ ਜਾਂਦਾ ਹੈ, ਉਸੇ ਤਰ੍ਹਾਂ ਆਹ ਵਾਲਾ ਏਰੀਆ ਆ। ਤੇ ਸਿਟੀ ਤੋਂ, Melbourn ਸਿਟੀ ਤੋਂ ਇਹ ਘੰਟੇ ਕੁ ਦਾ ਰਸਤਾ ਹੈਗਾ ਇੱਥੇ। ਤੇ ਜਾ ਕੇ ਆਨੇ ਆ ਹੁਣ, ਪੁੱਛਦੇ ਉਹਨਾਂ ਨੂੰ।
Ah, fair enough. Yeah. Well, there are two homes, but I don't know if they're available to be shown. So.
Australia ਦੀ ਸਰੋਂ ਦਾ ਸਾਗ ਤੇ ਵਜੀਦ ਤੋਂ ਭਾਈ ਹੁਣੀ ਸੀਗੇ ਤੇ ਸਾਡੇ ਭੂਆ ਹੁਣੀ, ਉਹਨਾਂ ਨੂੰ ਮਿਲ ਕੇ ਆਪਾਂ ਨਿਕਲੇ ਸੀਗੇ ਬਾਹਰ, ਖੇਤਾਂ ਦੇ ਬਾਗ ਨਾਲੇ ਚੱਲ ਪਏ ਇੱਧਰਲੇ ਪਾਸੇ ਤੇ ਸਾਰੇ ਗਾਹਾਂ ਤੱਕ ਜਿੱਥੇ ਤੱਕ ਘਰ ਆ ਉੱਥੇ ਤੱਕ ਸਰੋਂ ਦੇ ਬਾਗ ਹੀ ਚੱਲੀ ਜਾਂਦੇ ਆ। ਬਹੁਤ ਵੱਡੇ ਵੱਡੇ ਪੱਧਰ ਤੇ ਖੇਤੀ ਹੁੰਦੀ ਹੈ ਇੱਧਰਲੇ ਪਾਸੇ ਸਰੋਂ ਦੀ।
I'm gonna get
ਕਿੰਨੇ ਕਿਲੋ?
ਆਪਾਂ ਅੱਜ ਸਾਰੀ ਦਿਹਾੜੀ ਦੇ ਵਿੱਚ ਨਾ Melbourn ਦੇ ਜਿਹੜੇ ਅਲੱਗ-ਅਲੱਗ ਕਸਬੇ ਆ, ਉੱਥੇ ਘੁੰਮਦੇ ਪਏ ਆ। ਤੇ ਹੁਣ ਆਪਾਂ ਨਾ ਜਿੱਥੋਂ ਆਪਾਂ ਆਏ ਆ ਤੇ ਉੱਥੋਂ ਲਗਭਗ ਡੇਢ ਸੌ ਕਿਲੋਮੀਟਰ ਦੀ ਦੂਰ ਤੇ ਆਪਾਂ ਪਹਿਲਾਂ ਨਾਰਥ ਵਿੱਚ ਸੀਗੇ, ਹੁਣ ਆਪਾਂ ਵੈਸਟ 'ਚ ਆ ਗਏ ਆ। ਤੇ ਡੋਨੀ ਬਰੋਕ ਕਰਕੇ ਏਰੀਆ ਪੈਂਦਾ ਆ ਤੇ ਇੱਥੇ ਆਏ ਆਪਾਂ। ਤੇ ਇੱਥੇ ਇੱਕ ਬਾਈ ਸੀਗਾ, ਉਹਨੂੰ ਵੀ ਮਿਲਣਾ ਸੀਗਾ। ਤੇ ਆ ਸਾਰਾ ਨਵਾਂ ਏਰੀਆ ਬਣਦਾ ਪਿਆ ਆ। ਤੇ ਇੱਥੇ ਸੇਲਸ ਸੈਕਸ਼ਨ ਦਾ ਇੱਕ ਆਫਿਸ ਸੀਗਾ, ਉੱਥੇ ਆਏ ਸੀਗਾ ਆਪਾਂ, ਕਿ ਪਤਾ ਕਰਕੇ ਆਨੇ ਜਿੱਦਾਂ। ਤੇ ਬਾਕੀ ਆਹ ਚੀਜ਼ਾਂ ਹੈਗੀਆਂ ਦਸ ਕਿਲੋਮੀਟਰ ਦੀ ਰੇਂਜ ਦੇ ਵਿੱਚ। ਇੱਥੇ ਪੰਦਰਾਂ ਪ੍ਰਾਇਮਰੀ ਤੇ ਸੈਕੰਡਰੀ ਸਕੂਲ ਆ ਤੇ ਉੱਨੀ ਹੈਕਟਰ ਦਾ ਇੱਥੇ ਨੈਚੁਰਲ ਸਰਾਊਂਡਿੰਗ, ਉਹ ਗਾਰਡਨ ਵਗੈਰਾ ਉਹ ਲਾ ਲਓ ਤੁਸੀਂ, ਸ਼ਾਪਿੰਗ ਸੈਂਟਰ ਚਾਰ ਹੈਗੇ ਆ, ਮੇਜਰ ਸੈਂਟਰ ਤੇ ਰੇਲਵੇ ਸਟੇਸ਼ਨ ਵਗੈਰਾ। ਮੈਨੂੰ ਲੱਗਦਾ ਗੱਲ ਬਣੀ ਨਹੀਂ ਇੱਥੇ ਕੁਛ। ਡੋਨੀ ਬਰੂਕ ਰੋਡ। ਆਹ ਕਸਬੇ ਦੇ ਵਿੱਚ ਆਪਾਂ ਘੁੰਮਦੇ ਪਏ ਆ ਵਿਕਟੋਰੀਆ Melbourn ਦੇ ਵਿੱਚ, ਕਰਲੀ ਵੇ ਤੇ ਕਰਲੀ ਵੇ ਤੇ ਘੁੰਮਦੇ ਪਏ ਆ। ਇੱਥੇ ਸਾਰਾ ਸੈਕਸ਼ਨ ਨਾ ਨਵਾਂ ਬਣਦਾ ਪਿਆ ਆ ਜਿੰਨਾ ਵੀ ਆ। ਇਹ ਲਗਭਗ ਜਿੱਥੇ ਜਿਹੜਾ ਗੁਰੂ ਘਰ ਵਾ, ਉੱਥੋਂ ਹੈਗੇ ਆ ਇਹ ਏਰੀਆ ਪੈਂਦਾ ਆ, ਅੱਧੇ ਕੁ ਘੰਟੇ ਦਾ ਰਸਤਾ ਹੈਗਾ ਆ ਜਿਹੜਾ ਇੱਥੇ Melbourn ਦੇ ਵਿੱਚ ਪੁਰਾਣਾ ਗੁਰੂ ਘਰ ਵਾ। ਤੇ ਇੱਧਰ ਬਿੱਲਾ ਮੈਨੂੰ ਸੱਦੀ ਜਾਂਦਾ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਲੱਗੀ ਹੋਇਆ ਆਪਣੇ ਬਾਈ ਲੱਗੇ ਹੋਏ ਆ, ਕੋਈ ਨਹੀਂ ਜਾ ਜਾਂਦੇ ਆ।
ਮੁੰਡੇ ਲੱਗੇ ਉੱਧਰ।
ਤੇ ਘਰ ਬਣਾਉਂਦੇ ਪਏ ਆ, ਆਪਣੇ ਪੰਜਾਬੀ ਕਹਿੰਦੇ ਬਣਾਉਂਦੇ ਪਏ ਆ ਘਰ। ਤੇ ਭਾਈ ਉਹਨਾਂ ਦਾ ਘਰ ਇੱਥੇ ਗੁਆਂਢ 'ਚ ਹੀ ਆ ਤੇ ਇੱਥੇ ਆਏ ਸੀਗੇ ਤੇ ਥੋੜ੍ਹਾ ਜਿਹਾ ਮੈਂ ਕਿਹਾ ਨਾਲ ਦੇਖ ਲੈਂਦੇ ਹਾਂ ਕੀ ਹਿਸਾਬ ਕਿਤਾਬ ਹੈਗਾ ਇੱਥੇ ਦਾ, ਤੇ ਤੁਹਾਨੂੰ ਅਪਡੇਟ ਕਰ ਦਿੰਦੇ ਥੋੜ੍ਹੇ। ਇੱਥੇ ਘਰ ਦੀ ਜਿਹੜੀ ਕੀਮਤ ਵਗੈਰਾ ਮੈਨੂੰ ਲੱਗਦਾ ਸੱਤ ਸਾਢੇ ਸੱਤ ਲੱਖ ਦੇ ਕਰੀਬ ਆ, ਇਦਾਂ ਦੇ ਘਰ ਨਵੇਂ ਜਿਹੜੇ ਬਣਦੇ ਪਏ ਆ। ਤੇ ਨਾਰਮਲ ਘਰ ਜਿਹੜੇ ਇੱਥੇ ਦੇ ਨਾ ਲੰਬੇ ਲੰਬੇ ਆ ਜਿੱਦਾਂ ਜਿੱਦਾਂ, ਤੇ ਮੂਹਰੇ ਫੇਸ ਨਹੀਂ ਇੰਨਾ ਹੈਗਾ, ਪਰ ਛੱਤੇ ਜ਼ਿਆਦਾ ਹੁੰਦੇ ਆ। ਸਾਈਡਾਂ ਤੇ ਜਗ੍ਹਾ ਵਗੈਰਾ ਬਹੁਤ ਘੱਟ ਛ- ਛੱਡੀ ਹੁੰਦੀ ਆ, ਇੰਨੀ ਨਹੀਂ ਜਗ੍ਹਾ ਹੁੰਦੀ ਆ। ਆ ਜਾਓ ਮਿਲ ਕੇ ਆਨੇ ਇੱਧਰ ਭਾਈ ਉਹਨਾਂ ਨੂੰ। ਗਾਣੇ ਲਾ ਕੇ ਨਾ ਆਪਣੇ ਬਾਈ ਬਠਿੰਡੇ ਤੋਂ ਆ ਭਾਈ ਹੁਣੀ ਸਾਰੇ ਜਾਣੇ, ਤੇ ਘਰ ਬਣਾਦੇ ਪਏ ਆ ਇੱਥੇ। ਤੇ ਗੱਲਬਾਤ ਕੀਤੀ ਇਹਨਾਂ ਨੇ, ਹੈਗਾ ਚਾਰ ਸੌ ਸਕੁਅਰ ਮੀਟਰ ਦਾ ਪਲਾਟ ਹੈਗਾ ਆ ਵਾਲਾ, ਸੱਤ ਤੋਂ ਤੇ ਸਾਢੇ ਸੱਤ ਦੇ ਕਰੀਬ ਬਣ ਜਾਂਦਾ ਘਰ ਕਹਿੰਦੇ। ਲੋ ਜੀ ਬਾਈ ਉਹਨਾਂ ਨੂੰ ਫੜ ਲਿਆ ਆਪਾਂ ਉੱਥੋਂ ਨਾ, ਭੱਜੇ ਹੋਏ ਸੀਗੇ ਨਿਊਜ਼ੀਲੈਂਡ ਤੋਂ, ਫੜ ਲਿਆ ਆਸਟ੍ਰੇਲੀਆ ਜਾ ਕੇ। ਆ ਗਏ ਆ ਗਏ ਆ ਗਏ। ਸੋ ਲੋ ਜੀ ਆਪਾਂ ਹੁਣ ਆਹ ਏਰੀਏ ਦਾ ਨਾ ਝਾਕਾ ਲੈਣ ਚੱਲੇ ਆ।
ਲੋ ਜੀ ਚਲੋ।
ਇੱਧਰ ਨਿਊਜ਼ੀਲੈਂਡ ਦੇ ਜਿਹੜੇ ਲੋਕ ਆ ਜ਼ਿਆਦਾਤਰ ਆਹ ਏਰੀਏ 'ਚ ਮੂਵ ਹੁੰਦੇ ਆ ਨਾ ਭਾਜੀ, ਟਰੰਗੇ ਤੋਂ, ਮੈਨੂਰੀਵੇ ਤੋਂ, ਤੇ ਇੰਡੀਅਨ ਨਹੀਂ, ਪੰਜਾਬੀ ਵੀ ਨਹੀਂ, ਜਦ ਕਿ ਮੋਰੀ ਵਗੈਰਾ ਆਈਲੈਂਡ ਵਗੈਰਾ ਉੱਧਰ ਆਪਣੇ ਆਈਲੈਂਡਰ ਟਾਈਪ ਜਿਹੜੇ ਪੈਸੀਫਿਕ ਕੰਟਰੀ ਦੇ ਪੀਪਲ ਉਹ ਵੀ ਇੱਧਰ ਮੂਵ ਹੋ ਜਾਂਦੇ ਆ। ਤੇ ਆਹ ਏਰੀਏ 'ਚ ਕਾਫੀ ਜ਼ਿਆਦਾ ਘਰ ਜਿੱਦਾਂ ਵਗੈਰਾ ਛੇ ਲੱਖ ਨੂੰ ਮਿਲ ਜਾਂਦਾ ਕਿ ਭਾਜੀ? ਨਹੀਂ ਮਿਲ ਜਾਂਦਾ? ਕਿੰਨੇ, ਦੋ ਬੈਡਰੂਮ ਆ?
ਚਾਰ ਬੈਡਰੂਮ।
ਚਾਰ ਬੈਡਰੂਮ ਛੇ ਲੱਖ ਦਾ। ਮੈਂ ਲੈ ਵੀ ਚਾਰ ਬੈਡਰੂਮ ਦਾ ਘਰ ਛੇ ਲੱਖ ਨੂੰ ਨਿਊ ਬ੍ਰਾਂਡ ਇੱਧਰ ਮਿਲ ਜਾਂਦਾ ਹੈ ਏਰੀਏ 'ਚ।
ਨਵਾਂ ਏਰੀਆ ਬਿਲਡ ਹੁੰਦਾ ਪਿਆ ਆ। ਤੇ ਭਾਈ ਇਹ ਕਿੰਨਾ ਕੁ ਦੂਰ ਆ ਦੂਜੇ ਦਾ ਆਪਣੇ ਤੋਂ, ਏਅਰਪੋਰਟ ਤੋਂ?
ਚਾਲੀ ਮਿੰਟ ਦਾ ਰਸਤਾ ਹੈ।
ਚਾਲੀ ਮਿੰਟ ਦਾ ਰਸਤਾ, ਚਾਲੀ ਮਿੰਟ ਦਾ ਰਸਤਾ ਆ ਏਅਰਪੋਰਟ ਤੋਂ। Melbourn ਜਿਹੜਾ ਇੰਟਰਨੈਸ਼ਨਲ ਏਅਰਪੋਰਟ ਆ, ਉੱਥੋਂ ਚਾਲੀ ਕੁ ਮਿੰਟ ਦੇ ਰਾਹ ਤੇ ਆ ਏਰੀਆ ਪੈ ਜਾਂਦਾ ਆ। ਤੇ ਹੋਰ ਦੱਸਦੇ ਆ ਤੁਹਾਨੂੰ ਅੱਗੇ।
ਇਹ ਤੋਂ ਸੱਠ ਪਰਸੈਂਟ ਜਿਹੜਾ ਤਿੰਨ ਸੌ, ਜਿਹੜਾ ਸਾਢੇ ਤਿੰਨ ਸੌ ਥੱਲੇ ਗਾ, ਉਹ ਸੱਤਰ ਪਰਸੈਂਟ ਗਾ।
ਓਕੇ।
ਜੇ ਇੱਥੇ ਇੱਕ ਬਲੋਕ ਹੁਣ ਸੈਵਨ ਆਗਾ, ਇਹ ਤੋਂ ਸੱਤਰ ਪਰਸੈਂਟ ਕਰ ਸਕਦੇ ਕਿਉਂਕਿ ਦੋ ਸੌ ਤਿਰਾਨਵੇਂ ਬਲੋਕ ਹੈ।
ਦੋਸਤ ਆਏ ਲੋਕ ਪੂਰੀ ਫੇਰ ਉਨੀ ਉਨੀ ਜਗ੍ਹਾ ਬਚਦੀ ਸਾਈਡਾਂ ਤੇ।
ਉਹਨੇ ਹਾਂਜੀ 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 ਥੋੜੀ ਦੇਰ ਟ੍ਰੈਫਿਕ ਤੇ ਡਾਇਵਰਟ ਕਰ ਦੇਣੇ ਵੀ।
ਉਹ ਬ੍ਰਿਜ ਵਾਲਾ ਕਨਸੈਪਟ ਚੱਕ ਦੇਣਾ।
ਹਾਂਜੀ।
ਓਕੇ, ਸਹੀ ਹੈ।
ਸਰਦਾਰਾਂ ਨੇ ਹਰੇਕ ਪਾਸੇ ਨਾ ਦੂਜਾ ਮੱਲਾਂ ਮਾਰੀਆਂ ਹੋਈਆਂ। ਦੇਖੋ ਅੰਕਲ ਹੁਣੀ ਤੁਰੇ ਜਾਂਦੇ ਪਏ ਆ।
ਇਹ ਅੰਕਲ ਉਹ ਸਾਡੇ ਗੁਆਂਢੀ ਇੱਥੇ ਦੀਦੀ ਅੰਕਲ ਵਿਚਾਰੇ ਦੀ ਬਾਂਹ ਹੈ ਨਹੀਂ ਇਹਦੇ ਅੰਕਲ ਦੀ।
ਅੱਛਾ,
ਹਾਂਜੀ, ਬਹੁਤ ਵਧੀਆ ਅੰਕਲ ਹੈ।
ਓ ਹੂੰ ਇਹ ਹੈਗੇ ਕਿੱਥੋਂ? ਉੱਥੋਂ ਬੈਕ ਕਰੋ ਕਿੱਧਰੋਂ
ਯਾਰ ਯਾਦ ਨਹੀਂ ਦੀਦੀ ਨੂੰ ਪਤਾ ਮੈਂ। ਆਹ ਪ੍ਰਾਈਵੇਟ, ਹਾਂਜੀ, ਪ੍ਰਾਈਵੇਟ, ਹਾਂਜੀ ਹਾਂਜੀ।
ਆ ਭਾਜੀ? ਫਿਰ ਪ੍ਰਾਈਵੇਟ ਵਾ ਕਿ ਕੀ ਆ ਇਹ? ਪ੍ਰਾਈਵੇਟ ਆ। ਕਿੰਨੀ ਕੁ ਮੈਂ ਸੈਕੰਡਰੀ ਸਕੂਲ ਹੈ, ਪ੍ਰਾਇਮਰੀ?
ਸੈਕੰਡਰੀ, ਹਾਂਜੀ
ਸੈਕੰਡਰੀ ਅੱਠਵੀਂ ਤੱਕ ਹੈਗਾ।
ਹਾਂਜੀ। ਆ ਗਾ ਪ੍ਰਾਇਮਰੀ ਜਿੱਦਾਂ ਪੈਵੀਲੀਅਨ ਬਣੇ।
ਅੱਛਾ, ਆਹ ਪ੍ਰਾਇਮਰੀ ਤੇ ਉਹ ਸੈਕੰਡਰੀ ਆ।
ਹਾਂਜੀ ਹਾਂਜੀ। ਇਹ ਆਹ ਸਾਰਾ ਪ੍ਰਾਇਮਰੀ ਸਕੂਲ।
ਸਾਰਾ ਨਵਾਂ ਹੀ ਬਣਿਆ ਭਾਜੀ ਇਹ, ਮਤਲਬ ਘਰ ਨਹੀਂ ਹੋਏ ਬਣਦੇ, ਸਕੂਲ ਪਹਿਲੇ ਬਣ ਜਾਂਦਾ।
ਹਾਂਜੀ ਹਾਂਜੀ। ਨਵੀਂ ਕਲਾਸਾਂ ਬਣਦੀ ਪਈ ਹੈ ਹੋਰ ਇੱਧਰ
ਤੇ ਆ ਚਾਈਲਡ ਕੇਅਰ ਆ ਗਿਆ ਇੱਧਰਲੇ ਪਾਸੇ।
ਇੱਧਰ। ਹਾਂਜੀ, ਆਹ ਸਕੂਲ ਦੇ ਕੋਲ
ਭਾਜੀ ਆਉਂਦੇ ਪੰਜਾਂ ਸਾਲਾਂ ਨੂੰ ਤਾਂ ਮੈਨੂੰ ਲੱਗਦਾ ਨਹੀਂ ਇੱਥੇ ਘਰ ਘੁਰ ਕੋਈ ਖਾਲੀ ਹੋ ਜਾਣਾ, ਸਾਰਾ ਬਿਜੀ ਹੋ ਜਾਣਾ ਲੱਗਦਾ।
ਸਾਰਾ ਬਿਜ਼ੀ ਹੋ ਜਾਣਾ ਏਰੀਆ।
ਦੇਖੋ। ਹਾਂਜੀ
ਨਵਾਂ ਏਰੀਆ ਸਾਰਾ ਇਹ, ਕਿਉਂਕਿ ਆਹ ਤਾਂ ਸਾਰੇ ਇੱਧਰ ਆਲਰੇਡੀ ਵਿਕੇ ਹੋਏ ਲੱਗਦੇ ਘਰ ਹਨਾ।
ਹਾਂਜੀ, ਸਾਰੀ ਆਬਾਦੀ ਆ ਗਈ।
ਇੱਧਰ ਤਾਂ ਸਾਰਾ ਆਬਾਦੀ ਚੱਲ ਚੱਲ ਪਿਆ ਇੱਕਦਮ ਕੰਮ।
ਆਹ ਗਾ ਸਕੂਲ ਦੇ ਦਾ ਮੇਨ ਐਂਟਰੀ।
ਅੱਛਾ, ਪ੍ਰਾਇਮਰੀ ਸਕੂਲ ਇੱਧਰ ਪਾਸੇ ਆ ਜਾਂਦਾ ਘੁੰਮ ਕੇ ਨਾ ਸਾਰੇ। ਹੂੰ ਹੂੰ ਵਧੀਆ ਏਰੀਆ ਲੱਗ ਰਿਹਾ ਵੀ ਮੈਨੂੰ।
ਇੱਥੇ ਬਾਈ ਮੈਂ ਦੇਖਿਆ ਗਰਾਊਂਡਾਂ ਬਹੁਤ ਆ ਬਾਈ, ਹੈ ਨਾ? ਦਾ ਪਾਰਕਾਂ ਬਹੁਤ ਇੱਥੇ,
ਹਾਂਜੀ, ਪਾਰਕ ਨੋ ਪਾਰਕ ਵੀ ਹੈ, ਪਾਰਕ ਪਾਰਕ ਹਰ ਪਾਰਕ ਬਹੁਤ ਜ਼ਿਆਦਾ ਜੀ।
ਗਰਾਊਂਡਾਂ ਜ਼ਿਆਦਾ ਇੱਥੇ।
ਹਾਂਜੀ ਹਾਂਜੀ।
ਹੁਣ ਕਿੱਥੇ ਇੱਕ ਪਾਸੇ ਇਦਾਂ ਹੀ ਆ।
ਅੰਕਲ ਜੀ ਸਤਿ ਸ੍ਰੀ ਅਕਾਲ।
ਅੰਕਲ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਬਸ ਵਧੀਆ ਵਧੀਆ ਜੀ, ਸਿਹਤ ਠੀਕ ਹੈ ਜੀ। ਚੱਲੇ ਸਾਈਡ ਨੂੰ ਚੈੱਕ ਕਰ ਲੈਂਦੇ ਦੀਦੀਆਂ ਨੂੰ ਜਿੱਦਾਂ ਆਹ ਸਟੇਟ ਦੇ ਜਿਹੜੇ ਕਮਿਊਨਿਟੀ ਫੰਕਸ਼ਨ ਮਹੀਨੇ ਮਹੀਨੇ ਬਾਅਦ ਹੁੰਦੇ ਇੱਥੇ ਹੁੰਦੇ, ਲਾਈਟਨਿੰਗ ਫੈਸਟੀਵਲ ਕੋਈ।
ਓਕੇ। ਉਹ ਆਪਣੇ ਲੱਖੇ ਹੋਣਾ ਦੇ ਪਿੰਡ ਤੋਂ ਹੀ ਆ, ਖੰਨਾਣੇ ਤੋਂ।
ਠੀਕ ਠੀਕ, ਹਾਂਜੀ।
ਕੱਲ ਅਸੀਂ ਉੱਥੇ ਵਿਕ ਰੋਡ ਗਏ।
ਅੱਛਾ ਜੀ।
ਆਹ ਬ੍ਰਿਜ ਵੀ ਨਵਾਂ ਬਣਿਆ ਭਾਈ ਹੈ। ਇੱਧਰ ਅੰਕਲ ਹੁਣੀ ਘੁੰਮਦੇ ਪਏ ਆ ਸਰਦਾਰ ਜੀ ਆਪਣੇ।
ਹਾਂ, ਤੁਹਾਨੂੰ ਹੱਥੋਂ ਤੋਂ ਮਾਰੋ ਸ਼ੀਸ਼ੇ ਕੱਟ ਗਏ।
ਅੰਕਲ ਨੂੰ ਹੱਥ ਕੀ ਮਾਰੀਏ,
ਇਹ ਪੰਜਾਬੀ ਆ ਗਏ।
ਅੰਕਲ ਨੇ ਫੌਜੀ ਰੱਖਦੇ ਆ, ਮੁੱਛਾਂ ਮੱਛਾਂ ਤਾਣ ਕੀਤੀਆਂ ਪਈਆਂ।
ਰੈਲੀ ਕਰਾ ਦਈਏ।
ਜਾਊਗਾ ਪਹਾੜ ਉੱਡ ਗਏ।
ਸੋ Melbourn ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਸਿੰਘ ਸਭਾ ਗੁਰੂ ਘਰ ਦੇ ਮੋਹਰੇ ਜਾਂਦੇ ਪਏ ਆ। ਕੱਲ ਨੂੰ ਆਣਾ ਇੱਥੇ ਆਪਾਂ, ਕੱਲ ਨੂੰ ਸਵੇਰੇ ਆ ਕੇ ਇੱਥੇ ਮੱਥਾ ਟੇਕ ਕੇ ਫੇਰ ਜਾਵਾਂਗੇ। ਹੁਣ ਆਪਾਂ ਇੱਕ ਦੋ ਜਣਿਆਂ ਨੂੰ ਦੱਸਿਆ ਸੀਗਾ ਤੇ ਆਪਾਂ ਉਹਨਾਂ ਨੂੰ ਮਿਲਣ ਜਾਂਦੇ ਪਏ ਆ ਤੇ ਕੱਲ ਨੂੰ ਆ ਕੇ ਗੁਰੂ ਘਰ ਦੇ ਦਰਸ਼ਨ ਕਰਕੇ ਜਾਵਾਂਗੇ। ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਐਤਕੀ ਪਹਿਲੀ ਵਾਰ ਹੋਇਆ ਕਿ ਆਪਾਂ ਗੁਰੂ ਘਰ 'ਚ ਬਾਅਦ ਵਿੱਚ ਜਾ ਰਹੇ ਹਾਂ, ਨਹੀਂ ਤਾਂ ਆਪਾਂ ਕਿਤੇ ਵੀ ਜਾਈਦਾ ਤਾਂ ਪਹਿਲਾਂ ਗੁਰੂ ਘਰ ਹੋ ਕੇ ਜਾ ਕੇ ਫੇਰ ਆਪਾਂ ਹੋਰ ਕੰਮ ਕਰੀਦੇ ਆ। ਗੁਰੂ ਘਰ ਦੇ ਬਾਅਦ ਵਿੱਚ ਨਾਲੇ ਮਸਜਿਦ, ਇੱਥੇ ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਹੈ Melbourn ਦੇ ਵਿੱਚ ਵੀ, ਕੋਈ ਏਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਸਾਰੀ ਦਿਹਾੜੀ ਦੀ ਥਕਾਨ ਤੋਂ ਬਾਅਦ ਆਪਾਂ ਸਾਰਾ ਘੁੰਮ ਫਿਰ ਕੇ ਨਾ ਜਿਹੜੇ ਇੱਥੇ ਦੇ ਕਸਬੇ ਸੀਗੇ ਸਾਰੇ, ਜਿਹੜੇ ਨੇੜੇ ਨੇੜੇ ਟਾਊਨ ਸੀਗੇ Melbourn ਏਅਰਪੋਰਟ ਦੇ ਨਾਲ ਲਗਭਗ, ਜਿਹੜੇ ਅਰਾਊਂਡ ਆਪਾਂ ਜਿੱਥੇ ਨੂੰ ਲਾਸਟ ਟਾਈਮ ਜਾ ਕੇ ਆਏ ਸੀਗੇ, ਉਹ ਤਿੰਨ ਕੁ ਘੰਟੇ, ਢਾਈ ਤਿੰਨ ਘੰਟੇ ਦੀ ਡਰਾਈਵਿੰਗ ਸੀਗੀ। ਤੇ ਉਸ ਤੋਂ ਬਾਅਦ ਆਪਾਂ ਸ਼ਾਮ ਨੂੰ ਨਾ ਇੱਥੇ ਪੁੱਜ ਗਏ ਸੀਗੇ, ਜਿੱਥੇ ਆਪਾਂ ਪਰਸੋਂ ਆਏ ਸੀਗੇ ਭਾਈ ਉਹਨਾਂ ਦੇ ਕੋਲ, ਤੇ ਭਾਈ ਹੁਣੀ ਭਾਲਟੇ ਤੋਂ ਆ, ਤੇ ਆ ਕੇ ਆਪਾਂ ਇੱਥੋਂ ਪਿਕ ਕਰਕੇ ਗਏ ਸੀ ਉੱਥੇ। ਫੇਰ ਭਾਈ ਉਹਨਾਂ ਦੇ ਨਾਲ ਹੁਣ ਭਾਈ ਹੁਣੀ ਕਹਿੰਦੇ ਕਿ ਆ ਕੇ ਜਾਇਓ ਇੱਕ ਵਾਰ ਫੇਰ, ਤੇ ਇੱਥੇ ਦੁਬਾਰਾ ਫੇਰ ਆਏ ਆ। ਸਾਰੀ ਦਿਹਾੜੀ ਘੁੰਮ ਕੇ ਨਾ ਅੱਜ ਘੱਟੋ ਘੱਟ ਆਪਾਂ ਢਾਈ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਸਾਰੇ ਆਲੇ ਦੁਆਲੇ ਦੇ ਜਿੰਨੇ ਵੀ ਕਸਬੇ ਸੀਗੇ ਨਾ, ਉਹ ਸਾਰੇ ਘੁੰਮ ਕੇ ਆਏ। ਉੱਥੇ ਆਪਸ਼ਨ ਅਸਾਂ ਦੇਖੀਆਂ ਸੀਗੀਆਂ ਕਿ ਮਤਲਬ ਕਿ ਸਕੂਲ ਕਿੱਦਾਂ ਦੇ ਆ ਤੇ ਪ੍ਰਾਪਰਟੀ ਦੇ ਰੇਟ ਵਗੈਰਾ ਕੀ ਆ, ਤੇ ਕਿਤੇ ਕੋਈ ਚੀਜ਼ ਘੱਟ ਆ, ਕਿਤੇ ਕੋਈ ਵੱਧ ਆ, ਜਿੱਦਾਂ ਉਹਦਾ ਵੀ ਇੱਕ ਆਪਾਂ ਅਲੱਗ ਵੀਡੀਓ ਬਣਾ ਦਾਂਗੇ, ਜਿੱਦਾਂ ਕਿ ਨਿਊਜ਼ੀਲੈਂਡ ਦੇ ਵਿੱਚ ਜੇ ਕਿਸੇ ਨੇ ਮੂਵ ਹੋਣਾ ਚਾਹੁੰਦਾ ਆ, ਸੌਰੀ ਮੈਲ ਆਸਟ੍ਰੇਲੀਆ Melbourn ਦੇ ਵਿੱਚ ਜੇ ਕੋਈ ਮੂਵ ਹੋਣਾ ਚਾਹੀਦਾ ਕਿ ਕਿਹੜੇ ਕਿਹੜੀ ਲੋਕੇਸ਼ਨ, ਉਹਨਾਂ ਨੂੰ ਕੀ ਕੀ ਚੀਜ਼ਾਂ ਉੱਥੇ ਮਿਲਣੀਆਂ ਆ, ਤੇ ਉਹ ਤੇ ਆਪਾਂ ਇੱਕ ਵੀਡੀਓ ਬਣਾ ਦਾਂਗੇ ਹੋਰ। ਤੇ ਅੱਜ ਵਾਰ ਜਿਹੜੀ ਸ਼ਾਮ ਆ ਉਹ ਆਪਾਂ ਇੱਥੇ ਹੀ ਇੱਥੇ ਬੈਠਾਂਗੇ, ਤੇ ਉਸ ਤੋਂ ਬਾਅਦ ਆਪਾਂ ਇੱਥੇ ਅੱਧਾ ਪੌਣਾ ਕੁ ਘੰਟਾ ਬਹਿਣਾ ਆ, ਤੇ ਇਸ ਤੋਂ ਬਾਅਦ ਆਪਾਂ ਚੱਲ ਜਾਣਾ ਆ Melbourn ਸਿਟੀ ਦੇਖਣ, ਕਿਉਂਕਿ ਸਾਡੇ ਕੋਲ ਆਖਰੀ ਰਾਤ ਅੱਜ, ਤੇ ਇਹ ਦੇਖ ਕੇ ਤੇ ਆਪਾਂ ਫੇਰ ਆਪਣੇ ਉਧਰ ਨੂੰ ਚਾਲੇ ਪਾ ਲੈਣੇ ਆਕਲੈਂਡ ਨੂੰ। ਕੱਲ੍ਹ ਨੂੰ ਸਾਡੀ ਇੱਥੋਂ ਹੈਗੀ ਆ ਤੇ ਰਾਤ ਦੀ ਬਾਰਾਂ ਵਜੇ ਦੀ ਫਲਾਈਟ ਹੈਗੀ ਆ, ਜਾਂ ਆਪਣੇ ਕੋਲ ਹੈਗਾ ਪੂਰਾ ਇੱਕ ਦਿਨ ਪਿਆ, ਇੱਕ ਰਾਤ ਪਈ ਆ। ਸੋ ਵਧੀਆ।
ਕੱਲ ਭਾਈ ਨੇ ਵੀ ਵੀਡੀਓ।